ਅਸੀਂ ਤੇ ਸਾਖਸ਼ਾਤ ਗਵਾਹ ਇਸ ਚੀਜ਼ ਦੇ ਕਿ ਜੋ ਮਹਾਮਾਈ ਕਹਿੰਦੀ, ਜੋ ਮਾਤਾ ਰਾਣੀ ਕਹਿੰਦੀ ਹੈ ਉਹ ਹੁੰਦਾ।
ਹਾਂਜੀ।
ਅਸੀਂ ਤੇ
ਆ ਜੇ ਮੈਂ ਤੁਹਾਨੂੰ ਕਹਾਂ ਕਿ ਇੱਥੇ ਸਿੰਧੂ ਘਾਟੀ ਵੇਲੇ ਦੀਆਂ, ਜੀ ਹਾਂ ਤੁਸੀਂ ਸਹੀ ਸੁਣਿਆ, ਸਿੰਧੂ ਘਾਟੀ ਵੇਲੇ ਦੀਆਂ ਇੱਥੇ ਖੁਦਾਈ ਵਿੱਚ ਚੀਜ਼ਾਂ ਮਿਲੀਆਂ ਆ, ਪਰ ਤੁਸੀਂ ਇਹ ਗੱਲਾਂ ਤੇ ਯਕੀਨ ਨਹੀਂ ਕਰਨਾ। ਇਸ ਕਰਕੇ ਮੈਂ ਕਹਿੰਦਾ ਤੁਸੀਂ ਆਓ, ਆ ਕੇ ਚੀਜ਼ਾਂ ਖੁਦ ਦੇਖੋ ਕੀ ਕੀ ਚੀਜ਼ਾਂ ਆ। ਇਸੇ ਤਰ੍ਹਾਂ ਹੂੰ ਹੂੰ
ਉਹ ਆਏ ਦੇ ਸੀ, ਲੇਕਿਨ ਉਹਨਾਂ ਨੂੰ ਤੁਸੀਂ ਹਿਸਾਬ ਲਾਓ ਵੀ ਉਹ ਮਰਨ ਕਿਨਾਰੇ ਸੀਗਾ, ਉਹਨਾਂ ਨੂੰ ਕੁਛ ਨਹੀਂ ਹੋਇਆ।
ਅੱਛਾ ਜੀ। ਅੱਛਾ ਜੀ।
ਔਰ ਉਸ ਤੋਂ ਡੇਢ ਸਾਲ ਬਾਅਦ ਉਹਨਾਂ ਦੀ ਮ੍ਰਿਤੂ ਹੋਈ ਹੈ।
ਡਾਕਟਰ
ਇਹਨਾਂ ਨਾਲੋਂ ਵੱਡਾ ਚਮਤਕਾਰ ਹੋਰ ਕੀ ਹੋਣਾ ਵਾ?
ਅੱਛਾ ਜੀ।
ਬੋਲੇ ਡਾਕਟਰ ਨੇ ਆਖਿਆ ਵੀ ਬਹੁਤ ਔਖੇ ਨੇ, ਇਹਨਾਂ ਤੁਸੀਂ ਘਰ ਨੂੰ ਲੈ ਜਾਓ।
ਉੱਥੇ ਕੁਛ ਨਹੀਂ ਹੋਇਆ। ਉਹਲੇ ਅੰਮ੍ਰਿਤਸਰ ਲੈ ਗਏ ਉਸੇ ਵੇਲੇ,
ਅੱਛਾ ਜੀ।
ਅੰਮ੍ਰਿਤਸਰ ਲੈ ਗਏ ਤੇ ਬਸ ਉਹ
ਅੱਛਾ ਜੀ।
ਲੇਕਿਨ ਉਹਨਾਂ ਨੂੰ ਹੋਇਆ ਕੁਛ ਨਹੀਂ।
ਮਤਲਬ ਕਿ ਠੀਕ ਠਾਕ ਮੁੜ ਕੇ।
ਹਜ਼ਾਰਾਂ ਸਾਲ ਪਹਿਲਾਂ ਇਹ ਮੰਦਿਰ ਬਣਿਆ ਹੋਇਆ ਆ। ਜਿਹੜੀ ਸ਼ਿਲਪਕਾਰੀ ਕੀਤੀ ਆ ਜਾਂ ਮਤਲਬ ਇੱਥੇ ਕੋਈ ਵੀ ਕਾਰੀਗਰੀ ਹੋਈ ਉਹ ਆ, ਉਹ ਸਾਰੀ ਪੁਰਾਤਨ ਆ, ਇੰਨੀ ਪੁਰਾਤਨ ਆ ਜਿਹੜੇ ਬਾਰੇ ਮਤਲਬ ਖੋਜ ਕਰਤਾ ਜਿਹੜੇ ਆ ਉਹਨਾਂ ਨੂੰ ਵੀ ਇੰਨਾ ਜਾਣਕਾਰੀ ਹੋਣੀ ਕਿ ਕਦੋਂ ਦੀ ਇਹ ਬਣੀ ਹੋਈ ਆ। ਪਰ ਫਿਰ ਵੀ ਜਿਹੜਾ ਅੰਦਾਜ਼ਨ ਜਿੱਦਾਂ ਵੀ ਜੋ ਖੋਜਾਂ ਹੋਈਆਂ ਉਸ ਹਿਸਾਬ ਨਾਲ ਇਹ ਦੋ ਤਿੰਨ ਹਜ਼ਾਰ ਸਾਲ ਪੁਰਾਣਾ ਮੰਦਿਰ।